ਲਵੇਟੂੰਗਾ ਕਿ ਯਾਦ ਰੱਖੂਗਾ ਤੇਰਾ ਰਣਜੀਤ ਰੰਜੂਜਾ। ਤੂੰ ਵਿੱਚ ਆ, ਤੈਨੂੰ ਇਹੋ ਜਿਹਾ ਲਵੇਟੂ ਮੈਂ ਤੇਰਾ ਜਲੂਸ ਕੱਢ ਕੇ ਜਿਹੜਾ ਨਾਲ ਲਵੇਟਣਾ ਹੋਵੇ। ਤੂੰ ਕਿਸੇ ਕਲਾਇੰਟ ਨੂੰ ਓਏ ਕਹਿ ਕੇ ਦਿਖਾਈ, ਤੂੰ ਕਿਸੇ ਨੂੰ ਓਏ ਕਹਿ ਕੇ ਦਿਖਾਈ। ਮਰ ਜਾ ਤੂੰ, ਅੱਜ ਮਰ ਜਾ, ਕੱਲ੍ਹ ਨੂੰ ਮਰ ਜਾ, ਅੱਜ ਮਰ ਜਾ, ਮਰ ਜਾ ਜਿਹੜੇ ਮਰਨੀ ਆ। ਤੂੰ ਨਾਲ ਆ, ਤੂੰ ਪੰਜਾਬ ਲੁੱਟ ਕੇ ਖਾ ਗਈ, ਤੂੰ ਗੱਲਾਂ ਕਿਹੜੀਆਂ ਕਰਦੀ ਆ? ਗੱਲਾਂ ਮਾਰਦੀਆਂ ਵੱਡੀਆਂ ਵੱਡੀਆਂ। ਆ ਜਿਹੜਾ ਨਾਲ ਤੂੰ ਨਾਲ ਬਿਠਾਇਆ ਸੀ ਨਾ ਧਮਕੀ ਅੰਦਰ, ਸਾਡੇ ਬੰਦੇ ਨੂੰ ਕਿਵੇਂ ਧਮਕੀ ਦੇ ਕੇ ਦਿਖਾਵੇ? ਬਕਵਾਸ ਮਾਰਦੀ ਆ, ਇਹਨੂੰ ਕਹਿ ਕੇ ਦਿਖਾਵੇ ਉਹ ਇਹ।
ਕੱਟਤਾ ਫੋਨ।
ਹਾਂ, ਟਕੇ ਖਾ ਗਏ ਇਹ ਪੰਜਾਬ। ਲਾਣ ਨੂੰ ਦੁਬਾਰੇ ਫੋਨ ਲਾਣ ਨੂੰ।
ਚੱਕੇਗੀ ਨਹੀਂ ਮੇਰੇ ਹਿਸਾਬ ਨਾਲ।
ਜੀ ਤੋਂ ਬਿਨਾਂ ਨਹੀਂ ਬੋਲ ਸਕਦੀ, ਜੀ ਤੋਂ ਬਿਨਾਂ। ਐਡਾ ਤਕੜਾ ਫਰਾਡ ਹੈ ਪਟਿਆਲੇ ਦਾ।
ਨੰਬਰ ਚੱਲੀ ਜਾਂਦਾ ਪਿਆ, ਪੁਲਿਸ ਕੁਛ ਕਰਦੀ ਨਹੀਂ ਗੀ।
ਇਹਨਾਂ ਤੂੰ ਲੋਕਾਂ ਨੂੰ ਧਮਕਾਈ ਜਾਣਾ ਯਾਰ, ਤੂੰ ਜਵਾਕਾਂ ਨੂੰ ਧਮਕਾਉਣਾ ਕਿਉਂ ਆ? ਤੂੰ ਸਿੱਧਾ ਕਹਦੇ ਵੀ ਮੈਂ ਹੱਥ ਬੰਨ ਕੇ ਪੈਸੇ ਦੇਊਂਗਾ। ਵਿੱਚ ਹੀ ਤੇਰੇ ਭਾਨਾ ਸਿੱਧੂ ਬੋਲਦਾ ਮੈਂ, ਤੂੰ ਜਵਾਕਾਂ ਨੂੰ ਧਮਕਾਉਣਾ ਕਿਉਂ ਆ? ਤੇਰੇ ਕਾਲੇ ਜਿਹੇ ਨੂੰ ਬੋਲਣ ਦੀ ਅਕਲ ਨਹੀਂ, ਤੇਰੀ ਕੁੜੀ ਕੀ ਬੋਲਦੀ ਆ ਮੂਹਰੋਂ? ਬੋਲਣ ਦੀ ਅਕਲ ਹੋਣੀ ਚਾਹੀਦੀ। ਤੂੰ ਲੋਕਾਂ ਦਾ ਦੋਸ਼ੀ ਲੋਕ ਆ, ਤੂੰ ਦੋਸ਼ੀ ਆ ਤੂੰ। ਤੇਰਾ ਅੱਜ ਮੇਰੇ ਕੋਲ ਪੂਰਾ 15 ਕਰੋੜ ਤੇ 20 ਕਰੋੜ ਦੇ ਤੱਕ ਸੂਈ, ਅੱਜ ਸਾਰੇ ਸੂਈ ਨਹੀਂ ਪਹੁੰਚ ਗਈ।
ਵੀਰੇ, ਪਲੀਜ਼ ਆਵੇ ਗੱਲ ਕਰ ਲਓ, ਮੈਂ ਦੂਜੇ ਫੋਨ ਤੋਂ ਫੋਨ ਲਾ ਰਹੀ ਹਾਂ।
ਗੱਲ ਕਰ ਲੋ, ਨਾਲੇ ਹੋਰ ਕਰ ਲੋ। ਅਕਲ ਨਹੀਂ ਹੈਗੀ। ਉਹ ਬੋਲਦਾ ਕੀ ਆ, ਕੁੜੀਆਂ ਨੂੰ ਕਿਉਂ ਬੋਲਦਾ ਉਹ ਪ੍ਰਿੰਸ? ਤੂੰ ਆ ਕੇ ਭਾਨਾ ਸਿੱਧੂ ਗਲਤ ਬੋਲਦਾ। ਉਹਨੇ ਕੁੜੀ ਨੂੰ ਕੀ ਬੋਲਿਆ ਮੂਹਰੇ? ਉਹਨੇ ਆ ਮੇਰੇ ਕੋਲ ਰਿਕਾਰਡਿੰਗ ਸੁਣਾਈ ਉਹ ਕਾਲੇ ਜਿਹੇ ਨੇ। ਉਹਦਾ ਕੀ ਬੜਾ ਫਿਰਦਾ ਤੂੰ ਮਾਰਦਾ ਬਕਵਾਸ। ਸ਼ਬਦ ਕੱਢ ਕੇ ਦਿਖਾਉਣ, ਇੱਕ ਸ਼ਬਦ ਬੋਲ ਕੇ ਦਿਖਾਉਣ ਮੇਰੇ ਮੂਹਰੇ, ਇੱਕ ਵੀ ਸ਼ਬਦ।
ਪਲੀਜ਼ ਗੱਲ ਕਰ ਲਓ।
ਇਹਨਾਂ ਦੀ ਔਕਾਤ ਨਹੀਂ ਹੈਗੀ ਮੇਰੇ ਇੱਕ ਸ਼ਬਦ ਮੇਰੇ ਮੂਹਰੇ ਬੋਲ ਜਾਣਗੇ ਇਹ।
ਇਹਨੂੰ ਪੁੱਛੋ ਤੂੰ ਕਿੱਥੇ ਆ, ਕਿੱਥੇ ਲੁਕੀ? ਪੁੱਛਿਓ ਕੌਣ ਬੋਲਦਾ।
ਯਾਰ ਬੰਦਾ ਇਹ ਹੁੰਦਾ ਯਾਰ, ਬੰਦਾ ਨਿਮਰਤਾ ਨਾਲ ਦਾ ਬੋਲ ਪਏ ਯਾਰ। ਆ ਮੈਨੂੰ ਰਿਕਾਰਡਿੰਗ ਸੁਣਾਈ, ਉਹ ਕਾਲਾ ਜਿਹਾ ਬੰਦਾ ਕੀ ਕੁੜੀ ਨੂੰ ਬੋਲ ਰਿਹਾ ਯਾਰ। ਬੰਦਾ ਉਹ ਤਾਂ ਕੋਈ ਉਹ ਤਾਂ ਹੁੰਦਾ ਯਾਰ, ਮੈਂ ਕਿਤੇ ਕੋਈ ਦੇਣਾ, ਮੈਂ ਹੱਥ ਬੰਨ ਕੇ ਦੇਊਂਗਾ ਵੀ ਯਾਰ ਠੀਕ ਆ ਬਾਈ, ਕੋਈ ਗੱਲ ਨਹੀਂ, ਅਸੀਂ ਹੱਥ ਬੰਨ ਕੇ ਦੇਵਾਂਗੇ।
ਹੈਲੋ,
ਤੂੰ ਮੂਹਰੋਂ ਉਲਟਾ ਸੁਲਟਾ ਬੋਲਦੇ ਹੋ। ਔਰ ਜਿਹੜੀ ਮੈਨੂੰ ਦੋ ਰਿਕਾਰਡਿੰਗ ਜੀ ਭੇਜੀ ਜਿਹੜੀ, ਉਹ ਤੈਨੂੰ ਕਾਲੇ ਜਿਹੇ ਨੇ ਬੋਲਿਆ ਹੋਇਆ।
ਤੇ ਫੋਨ ਲਾ ਰੱਖੀ ਆ।
ਹਰਨੂਰ, ਮੇਰੀ ਗੱਲ ਸੁਣ ਧਿਆਨ ਨਾਲ। ਤੈਨੂੰ ਬਕਵਾਸ ਕਿਉਂ ਮਾਰਦੇ ਉਹਨੇ ਕਿਸੇ ਨੂੰ ਵੀ? ਤੂੰ ਕਿਵੇਂ ਉੱਚੀ ਕਿਵੇਂ ਬੋਲਦੇ ਤੁਸੀਂ? ਉੱਚੀ ਕਿਵੇਂ ਬੋਲ ਸਕਦੇ ਹੋ ਤੁਸੀਂ ਵੀ ਸਾਡੇ ਬੰਦੇ ਨੂੰ?
ਵੀਰੇ, ਅਸੀਂ ਪੈਸੇ ਲਏ ਨੇ ਲੋਕਾਂ ਤੋਂ, ਅਸੀਂ
ਪੈਸੇ ਦੇਣਾ, ਹੱਥ ਬੰਨ ਕੇ ਪੈਸੇ ਦਿਓ, ਅਗਲੇ ਪੈਰੀ ਹੱਥ ਲਾ ਕੇ ਪੈਸੇ ਦਿਓ। ਤੁਹਾਡਾ ਕਾਲਾ ਜਿਹਾ ਕਹਿੰਦਾ ਜੀ ਕੁਝ ਕਰਕੇ ਦਿਓ, ਮੇਰੇ ਸਾਹਮਣੇ ਇੱਕ ਇੱਕ ਮੇਰੇ ਅੱਖ 'ਚ ਅੱਖ ਪਾ ਜੇ ਮੇਰੇ ਉਹ ਪ੍ਰਿੰਸ ਪਰੋਸਿਆ ਤੁਹਾਡਾ।
ਜਿਹਦੇ ਵੀ ਪੈਸੇ ਦੇਣੇ ਨੇ ਵੀਰੇ, ਹੱਥ ਜੋੜ ਕੇ ਪੇਮੈਂਟ ਦੇ
ਹਾਂ, ਤੁਸੀਂ ਗੱਲ ਕਿਹੜੀ ਕਰਦੇ ਹੋ ਤੁਸੀਂ ਕਿਸੇ ਨੂੰ? ਓਏ ਤੁਸੀਂ ਨਾਲੇ ਕਿਸੇ ਆ ਮੈਨੂੰ ਇੱਕ ਰਿਕਾਰਡਿੰਗ ਸਿਖਾਈ ਸੀ, ਉਹ ਅੰਗਰੇਜ਼ੀ ਬੋਲਣਾ ਸਿਖਾਉਂਦੀ ਸੀ ਨਾ ਇਹ।
ਹਾਂ, ਕਹਿੰਦੇ ਅੰਗਰੇਜ਼ੀ ਨਹੀਂ ਆਉਂਦੀ ਤੁਹਾਨੂੰ।
ਅੰਗਰੇਜ਼ੀ ਵਾਲੇ ਤੋਂ ਨਾਲੇ ਰਹਿਣ ਦੇ ਅੰਗਰੇਜ਼ੀ ਤੂੰ ਸਿਖਾਉਣ ਨੂੰ, ਠੀਕ ਹੈ ਨਾ ਗੱਲ? ਤੁਸੀਂ ਲੋਕਾਂ ਦੇ ਦੋਸ਼ੀ ਲੋਕ ਹੋ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਇਕੱਠੀ ਕਰਕੇ ਚੂਸਣ ਵਾਲੇ ਲੋਕ ਹੋ ਤੁਸੀਂ। ਤੁਸੀਂ ਕਮਾਲ ਦੀ ਗੱਲ ਆ, ਤੁਸੀਂ ਅੰਗਰੇਜ਼ੀਆਂ ਸਿਖਾਉਣ ਲੱਗੇ ਬੈਠ ਕੇ ਲੋਕਾਂ ਨੂੰ। ਤੁਸੀਂ ਜੇ ਕੋਈ ਗਲਤ ਵਰਡ ਬੋਲਦੇ, ਤੁਸੀਂ ਆਪਦੇ ਆਪ ਨੂੰ ਸਮਝਦੇ ਕੀ ਹੋ? ਤੁਸੀਂ ਕਰਪਸ਼ਨ ਕੀਤੀ ਹੋਈ ਲੋਕ ਉਹਨੂੰ ਠੋਕਰਾ ਦੇਖੀ ਹੁਣ ਮੈਂ ਧਰ ਕੇ ਤੇਰੇ ਏਜੰਟ ਜਿਹਨੂੰ ਨਾਲੇ ਪਿੱਛੇ ਤੈਨੂੰ ਲਪੇਟੂੰਗਾ ਹੁਣ ਲਾ ਦੇ ਜਿਹੜੇ ਜ਼ੋਰ ਲਾਉਣਾ ਹੋਇਆ ਨੰਬਰ ਇਹਨੂੰ ਤੇਰੀ ਸਹੁੰ ਜਿੱਦਣ ਮੈਂ ਕਹਿਣਾ ਕਾਹਨੂੰ ਕਾਹਨੂੰ ਇਹਨਾਂ ਨੇ ਮੈਂ ਐਸੀ ਧੂੜ ਲਵਾਉਣੀ ਆ ਨਾ, ਉਹ ਜਿਹੜਾ ਬੀਜੇਪੀ ਨਾਲ ਫੋਟੋਆਂ ਖਿਚਾਈ ਫਿਰਦਾ ਉੱਥੇ ਨਾ, ਤੇਰੀ ਸਹੁੰ ਇੱਕ ਦਿਨ ਮੈਂ ਬਹਿ ਗਿਆ ਇਹਨਾਂ ਦੀ ਐਸੀ ਟਾਪ ਲਵਾਉਣੀ ਜਿਹੜੀ ਨਾ ਲਵਾਉਣੀ ਹੋਵੇ।
ਕਹਿੰਦੀ ਮੈਂ ਭੱਜੀ ਨਹੀਂ, ਮੇਰਾ ਨੰਬਰ ਚੱਲਦਾ ਜੀ। ਕਹਿੰਦੀ ਮੇਰਾ ਨੰਬਰ ਚੱਲਦਾ ਜੀ, ਕਹਿੰਦੀ ਮੈਂ ਤਾਂ ਭੱਜੀ ਨਹੀਂ ਗੀ, ਇਦਾਂ ਕਹਿ ਰਹੀ ਹੈ।
ਔਰ ਤੇਰੇ ਕਾਲੇ ਜਿਹੇ ਨੂੰ ਕਹਿੰਦੀ ਜਿਹੜਾ ਉਹਨੂੰ ਦੱਸ ਦੇ ਉਹਨੂੰ ਕਦੇ ਤੇਰੇ ਜਿਹੜੇ ਉਹਨੇ ਜਾ ਕੇ ਪ੍ਰਿੰਸ ਪਰੂਸ ਨਾ ਕਰੇ ਅੱਖਾਂ 'ਚ ਅੱਖਾਂ ਪਾ ਸਾਡੇ ਧੀਆਂ ਨੂੰ, ਸਾਡੇ ਬੱਚਿਆਂ ਨੂੰ ਧਮਕਾਉਣੇ ਤੁਸੀਂ।
ਚੱਲ ਹੁਣ ਪ੍ਰਿੰਸ ਆ ਨਾ, ਪ੍ਰਿੰਸ। ਸਾਨੂੰ ਕਹਿੰਦੀ ਪੈਸੇ ਲੈਣੇ, ਨਾਲੇ ਕਹਿੰਦੀ ਬਕਵਾਸ ਨਾ ਕਰੋ।
ਕਹਿੰਦੀ ਜੋ ਕਰ ਲੋ ਜੋ ਕਰਨਾ ਤੁਸੀਂ।
ਕਰ ਪ੍ਰਿੰਸ ਜੀ ਨੂੰ ਫੜਾ ਫੋਨ ਉਹਨੂੰ, ਉਹਨੂੰ ਕਹੇ ਜੇ ਇੱਕ ਪਿਓ ਦਾ ਜਮਾ ਕਰ ਕਦੇ ਪ੍ਰਾਹੁਣੇ ਨਾਲ ਗੱਲ ਆਪਦੇ ਨਾਲ।
ਵੀਰੇ, ਮੈਂ ਤੁਹਾਨੂੰ ਹੁਣੇ।
ਸਰ ਦਾ ਨੰਬਰ ਭੇਜ ਰਹੀ ਹਾਂ।
ਨਹੀਂ ਨਹੀਂ, ਤੂੰ ਆ ਪ੍ਰਿੰਸ ਜੀ ਨੂੰ ਕਰਾਇਆ, ਪ੍ਰਿੰਸ ਨੂੰ ਕਰੇ ਕਰ, ਉਹਦੇ ਪ੍ਰਾਹੁਣੇ ਨਾਲ ਗੱਲ ਕਰੇ ਕਰ ਉਹਨਾਂ ਪਰ ਨੂੰ ਧਮਕਾਉਂਦਾ, ਜਵਾਕੜੇ ਨੂੰ ਧਮਕਾਉਂਦਾ। ਹਾਂ,
ਪੁੱਛੋ ਉਹਨੂੰ ਬੈਗ ਕਦੋਂ ਦੇਣੇ ਸਾਡੇ, ਪੁੱਛੋ।
ਇੱਦਾਂ ਹੀ ਫੋਨ ਰੱਖੋ, ਮੈਂ ਗੱਲ ਕਰਾ ਰਹੀ ਹਾਂ।
ਹਾਂ,
ਪ੍ਰਿੰਸ ਜੀ ਨਾਲ ਕਰਾ ਮੇਰੀ ਗੱਲ, ਪ੍ਰਿੰਸ ਜੀ ਨਾਲ ਕਰਾ ਗੱਲ ਮੇਰੀ, ਉਹਨੂੰ ਦੇਵਾਂ ਮੈਂ ਧੂਫ ਉਹਨੂੰ।
ਕਹਿੰਦੀ ਸਰ ਨਾਲ ਗੱਲ ਕਰਾ ਲਈ, ਦੇਖੋ ਕੌਣ ਆ।
ਉਹ ਯਾਰ ਇਹਨਾਂ ਨਾਲ ਕੀ ਗੱਲ ਕਰਨੀ ਯਾਰ, ਮੈਂ ਪ੍ਰਿੰਸ ਜੀ ਨਾਲ ਕਿਹਨਾਂ ਨਾਲ ਤੋਪੂ ਮੈਂ ਧਰ ਕੇ।